ਗੁਰਾਇਆ ਦੇ ਬੜਾ ਪਿੰਡ ਰੋਡ ਤੇ ਸਥਿਤ ਨਰੂਲਾ ਆਇਰਨ ਐਂਡ ਸਕ੍ਰੈਪ ਸਟੋਰ ਤੇ ਅਚਾਨਕ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਤੋਂ ਬਾਅਦ ਤਿੰਨ ਧਮਾਕੇ ਵੀ ਹੋਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਰੂਲਾ ਆਇਰਨ ਐਂਡ ਸਕ੍ਰੈਪ ਸਟੋਰ ਦੇ ਮਾਲਿਕ ਅਮਰਜੀਤ ਸਿੰਘ ਨਰੂਲਾ ਨੇ ਦੱਸਿਆ ਕਿ ਜਦੋਂ ਉਹ ਆਪਣਾ ਗੋਦਾਮ ਬੰਦ ਕਰਕੇ ਗਏ ਤਾਂ ਉਹਨਾਂ ਨੂੰ ਦੁਕਾਨਦਾਰਾਂ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਗੋਦਾਮ ਅੰਦਰੋਂ ਧੂੰਆਂ ਨਿਕਲ ਰਿਹਾ ਹੈ। ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਗੋਦਾਮ ਅੰਦਰ ਅੱਗ ਲੱਗੀ ਹੋਈ ਸੀ। ਇਸ ਮੌਕੇ ਬੜਾ ਪਿੰਡ ਰੋਡ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਉਹਨਾਂ ਸਮੂਹ ਦੁਕਾਨਦਾਰਾਂ ਵੱਲੋਂ ਪਾਣੀ ਦੀਆਂ ਬਾਲਟੀਆਂ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਸਾਰੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਗੋਦਾਮ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਕ੍ਰਿਸ਼ਨ ਠਾਕੁਰ ਨੇ ਦੱਸਿਆ ਕਿ ਅੱਗ ਸ਼ਾਰਟ ਸਰਕਿਟ ਦੇ ਨਾਲ ਲੱਗੀ ਹੋਈ ਜਾਪਦੀ ਹੈ, ਜਿਸ ਉੱਪਰ ਉਹਨਾਂ ਵੱਲੋਂ ਸਮੇਂ ਸਿਰ ਕਾਬੂ ਪਾ ਲਿਆ ਗਿਆ ਹੈ।
ਮੈਂ ਅਮਰਜੀਤ ਸਿੰਘ, ਗੁਰਾਇਆ ਦਾ ਨਿਵਾਸੀ ਹਾਂ ਜੀ। ਆ ਮੇਰੀ ਦੁਕਾਨ ਦੇ ਉੱਤੇ, ਮੈਂ ਘਰ ਚਲੇ ਗਿਆ ਜੀ ਆਫ ਕਰਕੇ, ਤੇ ਬਾਅਦ 'ਚ ਕਾਲ ਆਈ ਕਿ ਅੰਦਰ ਅੱਗ ਦਾ ਧਮਾਕਾ ਜਿਹਾ ਹੋਇਆ, ਤੇ ਫਿਰ ਆ ਕੇ ਦੇਖਿਆ ਤਾਂ ਅੱਗ ਲੱਗੀ ਹੋਈ ਸੀ। ਤਾਂ ਫਿਰ ਆ ਕੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਗਿਆ ਮੇਰੇ ਪੜੋਸੀਆਂ ਵੱਲੋਂ, ਤਾਂ ਉਹਨਾਂ ਨੇ ਆ ਕੇ ਉੱਥੇ ਅੱਗ ਤੇ ਕਾਬੂ ਪਾ ਲਿਆ।
ਤੇ ਨੁਕਸਾਨ ਤਾਂ ਨਹੀਂ ਕੋਈ ਜ਼ਿਆਦਾ ਹੋਇਆ ਜੀ?
ਕੋਈ ਨੁਕਸਾਨ ਬਹੁਤਾ ਨਹੀਂ ਹੋਇਆ ਜੀ, ਬਿਲਕੁਲ ਠੀਕ ਠਾਕ ਹੈ। ਫਾਇਰ ਬ੍ਰਿਗੇਡ ਨੇ ਆ ਕੇ ਮੌਕੇ ਦੇ ਉੱਤੇ ਉਹਨੂੰ ਕਾਬੂ ਕਰ
ਰਾਤ ਨੂੰ ਨਰੂਲਾ ਸਕ੍ਰੈਪ ਸਟੋਰ ਦੇ ਵਿੱਚ ਇੱਕ ਧਮਾਕਾ ਹੋਇਆ ਛੋਟਾ ਜਿਹਾ, ਜਿਹਦੇ ਨਾਲ ਅੱਗ ਲੱਗ ਗਈ। ਜਦ ਸਾਡੀ ਜੀ ਐਸੋਸੀਏਸ਼ਨ ਨੂੰ ਪਤਾ ਲੱਗਾ ਤੇ ਸਾਡੀ ਸਾਰੀ ਐਸੋਸੀਏਸ਼ਨ ਉਸ ਵੇਲੇ ਇਕੱਠੀ ਹੋਈ ਤੇ ਜਿੰਨਾ ਇਹਨਾਂ ਦੇ ਅੰਦਰ 8-10 ਸਿਲੰਡਰ ਗੈਸ ਬੁਝਾਉਣ ਵਾਲੇ ਪਏ ਸੀ, ਉਹਦੇ ਨਾਲ ਜਿੰਨਾ ਹੋ ਸਕਿਆ ਅਸੀਂ ਅੱਗ ਦੇ ਉੱਤੇ ਕਾਬੂ ਪਾਇਆ। ਨਾਲੇ ਬਾਜ਼ਾਰ ਦੇ ਜਿੰਨੇ ਵੀ ਬੰਦੇ ਸੀ, ਉਹਨਾਂ ਰਲ ਕੇ ਪਾਣੀ ਦੀ ਜਿੰਨੀ ਵਰਤੋਂ ਹੋ ਸਕਦੀ, ਉਹਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਫਿਲੌਰ ਤੋਂ ਆਉਣ ਨੂੰ ਨੀਅਰ ਅਬਾਊਟ 10 ਤੋਂ 12 ਮਿੰਟ ਲੱਗ ਗਏ ਤੇ ਫਾਇਰ ਕਰਮੀ ਆਪਣੇ ਕੰਮ ਤੇ ਲੱਗੇ ਹੋਏ ਨੇ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਛੇਤੀ ਤੋਂ ਛੇਤੀ ਆ ਕੇ ਅੱਗ ਦੇ ਉੱਤੇ ਕਾਬੂ ਪਾ ਲਿਆ।
ਇੱਥੇ ਕਬਾੜ ਦੀ ਦੁਕਾਨ ਨੂੰ ਅੱਗ ਲੱਗੀ ਸੀ ਤੇ ਮੇ ਬੀ ਲੱਗ ਰਿਹਾ ਕਿ ਇਹ ਸ਼ੋਰਟ ਸਰਕਟ ਨਾਲ ਜਿਹੜੇ ਨੁਕਸਾਨ ਹੋਇਆ ਹੈ ਤੇ ਕਾਫੀ ਹੱਦ ਕੰਟਰੋਲ ਕਰ ਲਿਆ ਆਪਾਂ ਟੋਟਲੀ। ਹੁਣ ਤਾਂ ਟੋਟਲੀ ਕਵਰ ਅਪ ਹੈ ਤੇ ਓਕੇ ਸਾਰਾ ਕੰਮ।
ਕਿੰਨਾ ਟਾਈਮ ਲੱਗਿਆ ਤੁਹਾਨੂੰ ਇੱਥੇ ਤੱਕ?
ਲਮਸਮ 45 50 ਮਿੰਟ ਲੱਗੇ।
ਗੁਰਾਇਆ ਦੇ ਬੜਾ ਪਿੰਡ ਰੋਡ ਤੇ ਸਥਿਤ ਨਰੂਲਾ ਆਇਰਨ ਐਂਡ ਸਕ੍ਰੈਪ ਸਟੋਰ ਤੇ ਅਚਾਨਕ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਤੋਂ ਬਾਅਦ ਤਿੰਨ ਧਮਾਕੇ ਵੀ ਹੋਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਰੂਲਾ ਆਇਰਨ ਐਂਡ ਸਕ੍ਰੈਪ ਸਟੋਰ ਦੇ ਮਾਲਿਕ ਅਮਰਜੀਤ ਸਿੰਘ ਨਰੂਲਾ ਨੇ ਦੱਸਿਆ ਕਿ ਜਦੋਂ ਉਹ ਆਪਣਾ ਗੋਦਾਮ ਬੰਦ ਕਰਕੇ ਗਏ ਤਾਂ ਉਹਨਾਂ ਨੂੰ ਦੁਕਾਨਦਾਰਾਂ ਨੇ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਗੋਦਾਮ ਅੰਦਰੋਂ ਧੂੰਆਂ ਨਿਕਲ ਰਿਹਾ ਹੈ। ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਗੋਦਾਮ ਅੰਦਰ ਅੱਗ ਲੱਗੀ ਹੋਈ ਸੀ। ਇਸ ਮੌਕੇ ਬੜਾ ਪਿੰਡ ਰੋਡ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਉਹਨਾਂ ਸਮੂਹ ਦੁਕਾਨਦਾਰਾਂ ਵੱਲੋਂ ਪਾਣੀ ਦੀਆਂ ਬਾਲਟੀਆਂ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਸਾਰੀ ਜਾਣਕਾਰੀ ਦਿੱਤੀ ਗਈ। ਇਸ ਮੌਕੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਗੋਦਾਮ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਕ੍ਰਿਸ਼ਨ ਠਾਕੁਰ ਨੇ ਦੱਸਿਆ ਕਿ ਅੱਗ ਸ਼ਾਰਟ ਸਰਕਿਟ ਦੇ ਨਾਲ ਲੱਗੀ ਹੋਈ ਜਾਪਦੀ ਹੈ, ਜਿਸ ਉੱਪਰ ਉਹਨਾਂ ਵੱਲੋਂ ਸਮੇਂ ਸਿਰ ਕਾਬੂ ਪਾ ਲਿਆ ਗਿਆ ਹੈ।
ਮੈਂ ਅਮਰਪ੍ਰੀਤ ਸਿੰਘ, ਗੁਰਾਇਆ ਦਾ ਨਿਵਾਸੀ ਹਾਂ ਜੀ। ਬਸ ਇੱਕ ਦੁਕਾਨ ਦੇ ਉੱਤੇ ਮੈਂ ਘਰ ਚਲੇ ਗਿਆ ਜੀ ਆਫ ਕਰਕੇ, ਤੇ ਬਾਅਦ 'ਚ ਕਾਲ ਆਈ ਕਿ ਅੰਦਰ ਅੱਗ ਦਾ ਧਮਾਕਾ ਜਿਹਾ ਹੋਇਆ, ਤੇ ਫਿਰ ਆ ਕੇ ਦੇਖਿਆ ਤਾਂ ਅੱਗ ਲੱਗੀ ਹੋਈ ਸੀ। ਤਾਂ ਫਿਰ ਆ ਕੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਗਿਆ ਮੇਰੇ ਪੜੋਸੀਆਂ ਵੱਲੋਂ, ਤਾਂ ਉਹਨਾਂ ਨੇ ਆ ਕੇ ਉੱਥੇ ਅੱਗ ਤੇ ਕਾਬੂ ਪਾ ਲਿਆ।
ਤੇ ਨੁਕਸਾਨ ਤਾਂ ਨਹੀਂ ਕੋਈ ਜ਼ਿਆਦਾ ਹੋਇਆ ਜੀ?
ਕੋਈ ਨੁਕਸਾਨ ਬਹੁਤਾ ਨਹੀਂ ਹੋਇਆ ਜੀ, ਬਿਲਕੁਲ ਠੀਕ ਠਾਕ ਹੈ। ਫਾਇਰ ਬ੍ਰਿਗੇਡ ਨੇ ਆ ਕੇ ਮੌਕੇ ਦੇ ਉੱਤੇ ਉਹਨੂੰ ਕਾਬੂ ਕਰ
ਰਾਤ ਨੂੰ ਨਰੂਲਾ ਸਕ੍ਰੈਪ ਸਟੋਰ ਦੇ ਵਿੱਚ ਇੱਕ ਧਮਾਕਾ ਹੋਇਆ ਛੋਟਾ ਜਿਹਾ, ਜਿਹਦੇ ਨਾਲ ਅੱਗ ਲੱਗ ਗਈ। ਜਦ ਸਾਡੀ ਜੀ ਐਸੋਸੀਏਸ਼ਨ ਨੂੰ ਪਤਾ ਲੱਗਾ ਤੇ ਸਾਡੀ ਸਾਰੀ ਐਸੋਸੀਏਸ਼ਨ ਉਸ ਵੇਲੇ ਇਕੱਠੀ ਹੋਈ ਤੇ ਜਿੰਨਾ ਇਹਨਾਂ ਦੇ ਅੰਦਰ 8-10 ਨਵੇਂ ਗੈਸ ਵੀ ਆਉਣ ਵਾਲੇ ਪਏ ਸੀ, ਉਹਦੇ ਨਾਲ ਜਿੰਨਾ ਹੋ ਸਕਿਆ ਅਸੀਂ ਅੱਗ ਦੇ ਉੱਤੇ ਕਾਬੂ ਪਾਇਆ। ਨਾਲੇ ਬਾਜ਼ਾਰ ਦੇ ਜਿੰਨੇ ਵੀ ਬੰਦੇ ਸੀ, ਉਹਨਾਂ ਰਲ ਕੇ ਪਾਣੀ ਦੀ ਜਿੰਨੀ ਵਰਤੋਂ ਹੋ ਸਕਦੀ ਉਹਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਤੇ ਫਾਇਰ ਬ੍ਰਿਗੇਡ ਫਿਲੌਰ ਤੋਂ ਆਉਣ ਨੂੰ ਨੀਅਰ ਅਬਾਊਟ 10 ਤੋਂ 12 ਮਿੰਟ ਲੱਗ ਗਏ ਤੇ ਫਾਇਰ ਕਰਮੀ ਆਪਣੇ ਕੰਮ ਤੇ ਲੱਗੇ ਹੋਏ ਨੇ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਛੇਤੀ ਤੋਂ ਛੇਤੀ ਆ ਕੇ ਅੱਗ ਦੇ ਉੱਤੇ ਕਾਬੂ ਪਾ ਲਿਆ।
ਇੱਥੇ ਕਬਾੜ ਦੀ ਦੁਕਾਨ ਨੂੰ ਅੱਗ ਲੱਗੀ ਸੀ ਤੇ ਮੇ ਵੀ ਲੱਗ ਰਿਹਾ ਕਿ ਇਹ ਸ਼ੋਰਟ ਸਰਕਟ ਨਾਲ ਜਿਹੜੇ ਨੁਕਸਾਨ ਹੋਇਆ ਹੈ ਤੇ ਕਾਫੀ ਹੱਦ ਕੰਟਰੋਲ ਕਰ ਲਿਆ ਆਪਾਂ ਟੋਟਲੀ। ਹੁਣ ਤਾਂ ਟੋਟਲੀ ਕਵਰ ਅਪ ਹੈ ਤੇ ਓਕੇ ਸਾਰਾ ਕੰਮ।
ਕਿੰਨਾ ਟਾਈਮ ਲੱਗਿਆ ਤੁਹਾਨੂੰ ਇੱਥੇ ਤੱਕ?
ਲਮਸਮ 45 50 ਮਿੰਟ ਲੱਗੇ।